ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਇੱਕ 6 ਨਗਾਂ ਦੀ ਵੀਡੀਓ ਸਾਂਝੀ ਕਰਨੀ, ਜਿਨ੍ਹਾਂ ਵਿੱਚ ਤੁਹਾਨੂੰ ਦੋ ਮੁਰ੍ਹਾ ਨਸਲ ਦੀਆਂ ਕੱਟੀਆਂ ਮਿਲ ਜਾਣਗੀਆਂ ਤੇ ਦੋ ਤੁਹਾਨੂੰ ਤਿੰਨ ਲਗਭਗ ਜਰਸੀ ਨਾਲ ਜਿਹੜਾ ਮੇਲ ਖਾਂਦਾ ਵੱਛੀਆਂ ਇਹ ਮਿਲ ਜਾਣਗੀਆਂ ਤੇ ਇੱਕ ਤੁਹਾਨੂੰ ਜਰਸੀ ਨਸਲ ਦੀ ਵਹਿੜ ਮਿਲ ਜੂਗੀ, ਠੀਕ, ਗੱਭਣ ਵਹਿੜ ਹੈਗੀ। ਟੋਟਲ 6 ਨਗ ਆ ਬਾਈ ਕੋਲੇ। ਤਰੀਕ ਨੋਟ ਕਰ ਲਓ ਮਿੱਤਰੋ, 12 ਤਰੀਕ 6ਵਾਂ ਮਹੀਨਾ 2025। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਸੰਪਰਕ ਨੰਬਰ ਹੈ ਜੀ। ਪਸ਼ੂ ਖਰੀਦਣ ਵਾਸਤੇ ਜਿਹੜਾ ਮਾਲਕ ਦਾ ਨੰਬਰ ਉਹ ਸਕਰੀਨ ਤੇ ਚੱਲਦਾ ਹੈਗਾ। ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਮਾਲਕਾਂ ਨਾਲ ਸੰਪਰਕ ਕਰਿਓ ਤੇ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਤਹਿਸੀਲ ਤਪਾ ਜੀ। ਤੇ ਮੋਬਾਈਲ ਨੰਬਰ ਜੀ?
9803142119।
ਇਹ ਬਾਈ ਸੰਪਰਕ ਨੰਬਰ।
ਇਧਰੋਂ ਤਪਾ ਰਹਿ ਗਿਆ 4 ਕਿਲੋਮੀਟਰ, ਕੈਂਚੀਆਂ ਰਹਿ ਗਈਆਂ 8, ਵਿਚਾਲੇ ਆ ਗਿਆ।
ਹਾਂਜੀ, ਠੀਕ ਹੈ। ਵਿਚਾਲੇ ਢਿੱਲਵਾਂ ਵੱਡਾ ਪਿੰਡ ਆ ਗਿਆ ਮੋੜ ਨਾਭੇ ਦੇ ਨੇੜੇ।
ਹਾਂ ਹਾਂ ਹਾਂ, ਇਧਰੋਂ ਕਰ ਲਾ।
ਠੀਕ ਆ, ਕਿੱਧਰੋਂ ਸ਼ੁਰੂ ਕਰ ਲਈਏ? ਕੀ ਜਾਣਕਾਰੀ ਬਈ ਵਹਿੜ ਦੀ?
ਇਹਦਾ 1 ਮਹੀਨਾ 20 ਦਿਨ ਰਹਿ ਗਏ ਜੀ।
ਠੀਕ ਆ, 1 ਮਹੀਨਾ 20 ਦਿਨ।
ਹਾਂ, ਸਹੀ ਆਪਦੀ ਚੈੱਕ ਕਰਾ ਲੇ ਭਾਵੇਂ ਦੀ ਬੰਦਾ, ਆਪਣਾ ਦਿਨ ਲਿਖੇ ਹੋਇਆ ਕੱਲੇ ਕੱਲੇ।
ਠੀਕ ਹੈ, ਠੀਕ ਹੈ। ਤਾਂ ਇੱਥੋਂ ਮਿੱਤਰੋ ਨਿਗਾਹ ਮਾਰ ਲਓ ਵਹਿੜ ਦੇ। ਸੂਆ ਕਿਹੜਾ ਬਾਈ ਇਹਦਾ ਫਿਰ?
ਸੂਆ ਦਾ ਤੀਜਾ ਜੀ।
ਇੱਧਰ ਨੂੰ ਹੋਏ ਮਾਰ ਸੂਆ ਤੀਜਾ ਗਾ।
ਹਾਂ ਜੀ,
ਤੇ ਇੱਥੋਂ ਫੇਸ ਕੁਆਲਿਟੀ ਤੋਂ ਚੈੱਕ ਕਰ ਲਓ, ਜਰਸੀ ਨਸਲ ਦੀ ਵਹਿੜ ਆ ਗਈ ਤੇ ਆ ਗਈ ਮਿੱਤਰੋ ਲਗਭਗ ਹਜੇ 50 ਦਿਨ ਦੀ ਕੱਚੀ ਹੈ ਨਾ, ਜਿਹੜਾ ਬਾਹਲਾ ਗਰਮੀ ਵਾਲਾ ਮੌਸਮ ਦੇ ਲਗਭਗ ਕਢਾ ਦਊਗੀ।
ਇੱਕ ਮਹੀਨਾ ਓਪਰਾ ਕਰਦੀ ਆ ਮਾੜਾ ਜਿਹਾ। ਇੱਕ ਮਹੀਨਾ ਇਹਦਾ 20 ਦਿਨ ਰਹਿ ਗਏ ਮੰਨ ਕੇ ਚੱਲ।
ਥੋੜਾ ਉੱਪਰ ਆ ਜਾਣਾ ਪਸ਼ੂ ਨਾ। ਠੀਕ ਹੈ ਜੀ। ਕੀ ਮੁੱਲ ਆ ਫਿਰ ਵੀਰੇ ਦਾ?
ਇਹਦਾ ਮੁੱਲ 30,000 ਆ ਜੀ।
30,000 ਰੁਪਈਆ।
ਹਾਂ
ਡੇਢ ਮਹੀਨੇ ਦੀ ਕੱਚੀ ਲਗਭਗ ਗੱਲ ਕਰ ਲਈਏ, ਅੱਜ ਦੀ ਘੜੀ 'ਚ ਮੁੱਲ ਦਾ 30,000, 30 ਤੁਹਾਡਾ ਮਾਨਤਾਨ ਹੋ ਜਾਊਗਾ।
ਹਾਂ, 30 ਚੋਂ ਮਾਨਤਾ ਊਂ ਠੰਡੀ ਠੁੰਡੀ ਬਥੇਰੀ ਆ, ਕੋਈ ਐ ਨਹੀਂ ਐ ਨਹੀਂ।
ਲਗਭਗ ਦੁੱਧ ਕਿੰਨਾ ਕੁ ਪਾ ਦੂ 12-13 ਕਿਲੋ ਜਾਂ ਪਾ ਦੂ 12-13 ਕਿਲੋ ਦੁੱਧ ਆ?
15 ਕਿਲੋ ਦਿੱਤਾ, ਉਹ ਕਹਿੰਦੇ ਮਾਲਕ ਪਿੰਡ ਚੋਂ ਹੀ ਲੈਤੀ ਆ ਮੈਂ।
ਠੀਕ ਹੈ, 15 ਕਿਲੋ।
ਹਾਂ,
ਚੱਲ ਆਪਾਂ 13 ਚ ਤਾਂ ਮੰਨ ਹੀ ਲਈਏ ਨਾ, 13 ਮੰਨ ਕੇ ਚੱਲ ਪੈਣਗੇ।
ਆਪਾਂ 13 ਮੰਨ ਕੇ ਚੱਲ। ਹਾਂ
ਠੀਕ ਹੈ। ਤੇ 2 ਨੰਬਰ ਤੇ ਆ ਗਈ ਵੱਛੀ ਆਪਾਂ ਜਰਸੀ ਨਸਲ ਦੀ ਨਾ, ਦੰਦੋਂ ਖੀਰੀ ਆ ਗਈ ਬੈਠ ਇਹ।
ਹਾਂ ਜੀ ਹਾਂ, ਖੀਰੀਆਂ ਇਹ ਸਾਰੀਆਂ ਤਿੰਨੇ
ਠੀਕ ਹੈ, ਤਿੰਨੇ ਵੱਛੀਆਂ ਖੀਰੀਆਂ ਤੇ ਕੱਟਾਂ ਵੀ ਖੀਰੀਆਂ ਆ ਗਈਆਂ।
ਤੇ ਕੱਟੀਆਂ ਵੀ ਖੀਰੀਆਂ। ਹਾਂ, ਛੋਟੀਆਂ ਹੀ ਆ,
ਠੀਕ ਹੈ। ਤੇ ਆਹ ਵੱਛੀ ਦੇ ਪਹਿਲਾਂ ਆਪਾਂ ਖੜੀ ਥਾਂ ਮਿੱਤਰੋ, ਥਾਂ ਚੈੱਕ ਕਰਾ ਦਈਏ। ਤੇ ਇੱਥੋਂ ਚੈੱਕ ਕਰੋ ਥਣਾਂ ਦੀ ਬਣਤਰ, ਬਹੁਤ ਸੋਹਣੇ ਥਾਣਾ ਗੈਪ ਗੂਪ ਦੇ ਵਿੱਚ।
ਠੰਡੀ ਠੁੰਡੀ ਬਹੁਤ ਆ।
ਤੇ ਇੱਥੋਂ ਵੱਛੀ ਦੀ ਬਰੀਡ ਚੈੱਕ ਕਰ ਲਓ ਨਾ, ਫੇਸ ਕੁਆਲਿਟੀ ਬੜੀ ਚੰਗੀ ਹੈਗੀ।
ਹਾਂ ਜੀ ਹਾਂ,
ਕਿੰਨੇ ਕ ਲਗਭਗ ਮਹੀਨੇ ਦੀ ਉਮਰ ਦੀ ਹੋਈ ਬਈ?
ਇਹ ਉਮਰ ਦੀ ਹੋਊਗੀ ਜੀ 9-10 ਮਹੀਨੇ ਤਾਂ ਹੋਊਗੀ।
ਲਗ ਸਾਲ ਕੁ ਦੇ ਗੇੜ ਚ ਪਾਈ, ਮਤਲਬ ਸਾਲ ਤੋਂ ਘੱਟ ਘੱਟ ਆ ਗਈ।
ਹਾਂ ਹਾਂ,
ਠੀਕ ਹੈ। ਇੱਥੋਂ ਮਿੱਤਰੋ ਫੇਸ ਕੁਆਲਿਟੀ ਚੈੱਕ ਕਰੋ, ਵੱਛੀ ਚੰਗੀ ਸਮੀ ਭਲੀ ਆ ਗਈ।
ਵੱਛੀ ਬਹੁਤ ਚੰਗੀ ਹੈ ਜੀ।
ਹਾਂ, ਜਿੰਦ ਜਾਨ ਚ ਆ ਗਈ, ਲੱਸੀ ਲਾਮੀ ਪਈ ਹੈਗੀ।
ਹਾਂ,
ਠੀਕ ਆ ਭਰਾ। ਤੇ ਇਹਦਾ ਫਿਰ ਆਪਾਂ ਕੀ ਮੁੱਲ ਕਰ ਦਾਂਗੇ ਅੱਜ?
ਇਹਦਾ ਮੁੱਲ 17,000 ਹੈ ਜੀ।
17, ਇਹਦੇ ਵਿੱਚ ਮਾਨਤਾਨ ਕਰ ਦਾਂਗੇ ਮੌਕੇ ਤੇ।
ਹਾਂ, ਮਾਨਤਾਨ ਹੋ ਜੂ।
ਠੀਕ, ਕਿਸੇ ਵੀ ਪਸ਼ੂ ਦੇ ਮਿੱਤਰ ਜਿਹੜਾ ਕੋਈ ਹੋਊਗਾ ਫਿਕਸ ਪ੍ਰਾਈਸ ਕਿਸੇ ਦਾ ਨਹੀਂਗਾ, ਜਿੰਨੇ ਸੋ ਡਿਮਾਂਡ ਕੀਤੀ ਜਾਊਗੀ ਉਹ ਤੁਹਾਡਾ ਜਿਹੜਾ ਮਾਨਤਾਨ ਆ ਉਹ ਜ਼ਰੂਰ ਕੀਤਾ ਜਾਊਗਾ।
ਹਾਂ, ਉਹੇ ਜਿਹਾ ਹੋ ਜੂਗਾ ਜੀ।
ਠੀਕ ਹੈ। ਵੱਛੀ ਚਾਰ ਥਣ ਆ ਗਏ ਵਧੀਆ ਗੈਪ ਦੇ ਵਿੱਚ, ਨਸਲ ਚੰਗੀ ਆ ਗਈ, ਰੰਗ ਪ੍ਰਿੰਟ ਵੀ ਚੰਗਾ ਤੇ ਸੰਭੀ ਪਲੀ ਵੀ ਚੰਗੀ ਆ, ਕੋਈ ਲਿੱਸੀ ਲਾਮੀ ਹੈ ਨਹੀਂ ਵੱਛੀ ਨਾ।
ਹਾਂ
ਬਾਕੀ ਕੋਈ ਭਰਾ ਜਦੋਂ ਖਰੀਦੂਗਾ ਉਹ ਆਵਦੀ ਤਸੱਲੀ ਕਿਸੇ ਵੀ ਢੰਗ ਨਾਲ ਕਰ ਸਕਦਾ।
ਹਾਂ, ਆਪਦੀ ਦੇਖ ਕੇ ਆ ਕੇ ਤਸੱਲੀ ਕਰੇ ਆਪਦੀ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਠੀਕ ਆ। 3 ਨੰਬਰ ਤੇ ਵੱਛੀ ਆ ਗਈ ਵੀਰੇ, ਕਿੰਨੀ ਕੁ ਉਮਰ ਦੀ ਲਗਭਗ ਜੀ?
ਹਾਂ, ਇਹ ਸਾਲ ਦੀ ਆ।
1 ਸਾਲ ਦੀ ਹੈਗੀ।
ਹਾਂ,
ਤੇ ਥਣ ਚਾਰ ਹੀ ਆ।
ਥਾਣਾ।
ਥਣ ਚਾਰ ਆ, ਸਾਰੀਆਂ ਦੇ ਚਾਰ ਆ, ਕਿਸੇ ਦੇ ਫੋਟ ਸਾਂ, ਕਿਸੇ ਦੇ ਪੂਰਾ ਵਾਸਤਾ ਵੀ ਨਹੀਂ।
ਹਾਂ, ਝੋਲੀ ਬੜੀ ਚੰਗੀ ਨਾ ਥੱਲਿਓ।
ਬਾਹਲੀ ਚੰਗੀ ਬੱਚੀ ਹੈ ਜੀ।
ਇੱਥੋਂ ਮੈਂ ਚੈੱਕ ਕਰਾ ਦੇਣਾ ਗਾ, ਝੋਲੀ ਚੰਗੀ ਹੈ, ਝੋਲੀ ਕੁੱਲ ਮਿਲਾ ਕੇ ਨਾ।
ਹਾਂ ਹਾਂ।
ਠੀਕ ਹੈ। ਤੇ ਕਢਾ ਗੇੜਾ ਬਈ ਇਹਦਾ ਰੰਗ ਬ੍ਰਾਂਡ ਮੈਂ ਤਾਂ ਚੈੱਕ ਕਰ ਸਕਦੇ ਹੋ, ਬੱਚੀ ਚੰਗੀ ਸਮਝ ਭਲੀ ਆ, ਪੂਰੀ ਜਿੰਦ ਜਾਨ ਚ ਹੈਗੀ, ਕੋਈ ਲਿੱਸੀ ਲਾਮੀ ਨਹੀਂ ਹੈਗੀ ਨਾ।
ਨਾ ਨਾ ਜੀ, ਬਹੁਤ ਜਾਨ।
ਠੀਕ ਹੈ, ਕਢਾ ਦਿਓ ਗੇੜਾ ਭਰਾ। ਦੰਦੋਂ ਮਿੱਤਰੋ ਖੀਰੀ ਆ ਗਈ ਤੇ ਇੱਥੋਂ ਫੇਸ ਕੁਆਲਿਟੀ ਜਿਹੜੀ ਉਹ ਜੱਜਮੈਂਟ ਕਰ ਸਕਦੇ ਬੱਚੀ ਦੀ। ਇਹਦਾ ਫਿਰ ਕੀ ਮੁੱਲ ਲੈ ਲਾਂਗੇ ਵੀਰੇ ਆਪਾਂ?
ਇਹਦਾ ਮੁੱਲ
ਹਾਂ,
ਇਹਦਾ 18,000 ਆ।
18 17 ਹੀ ਕਰ ਲੈਦਾ ਫਿਰ, 17 ਹੀ ਇਹਦਾ ਕਰ ਲਾ, 17 ਉਹਦਾ ਕਰ, 2 ਨੰਬਰ ਦਾ ਤੇ 3 ਨੰਬਰ 17 17 ਕਰ ਲੈਣੇ ਹੈਗੇ।
ਹਾਂ, 17 ਹੀ ਇਹਦਾ ਕਰ ਲਾ। ਹਾਂ ਹਾਂ।
ਠੀਕ ਹੈ। ਦੰਦੋਂ ਮਿੱਤਰੋ ਖੀਰੀ ਆ ਗਈ, ਤੁਸੀਂ ਬੇਸ਼ੱਕ ਫਿਰ ਉਹ ਜਿਹਾ ਹੋ ਜਾਊਗਾ ਜੇ ਕਿਸੇ ਨੇ ਦੋਨੇ ਜੋੜਾ ਲੈਣਾ ਹੈਗਾ।
ਜੇ ਜੋੜਾ ਲੈ ਕੇ ਜਾਣਾ ਕਿਸੇ ਨੇ, ਉਹ ਜਿਹਾ ਹੋ ਜੂ, ਚੱਲ ਕੋਈ ਗੱਲ ਨਹੀਂ। ਹਾਂ ਹਾਂ,
ਤੇ ਬੱਚੀ ਕੋਲ ਮਿਲਾ ਕੇ ਚੰਗੀ ਆ ਗਈ, ਥੋੜਾ ਜਿਹਾ ਡਰਦੀ ਆ, ਉੱਪਰ ਮੰਨਦੀ ਆ ਤੁਹਾਨੂੰ ਆਪਾਂ ਇੱਥੋਂ।
ਬੱਚੀਆਂ ਬਹੁਤ ਚੰਗੀਆਂ। ਇਹ ਆ ਮੂਰੀਆਂ ਮੂਰੀਆਂ ਦਾ ਕਰਦੀਆਂ ਨਾ ਪਾਈਆਂ ਹੋਈਆਂ ਦਾ।
ਹਾਂ, ਝੋਲੀ ਝੋਲੀ ਤਾਂ ਬੜੀ ਚੰਗੀ ਆ ਪਰ। ਤੇ 3 ਨੰਬਰ ਦਾ ਵੀ ਬੱਚੀ ਛੋਟੀ ਜਰਸੀ ਹੈ ਨਾ।
ਹਾਂ ਜੀ।
ਇਹ ਕਿੰਨੀ ਕੁ ਉਮਰ ਦੀ ਵੀਰੇ?
ਇਹਦਾ ਹਜੇ 8-9 ਮਹੀਨਿਆਂ ਦੀ ਹੈ।
8-9 ਫਿਰ ਕਰੀ ਮੂੰਹ ਇੱਧਰ ਨੂੰ।
ਹਾਂ, ਪਿਓਰ ਜਮਾਂ ਜਰਸੀ ਹੈ।
ਲੈ ਮਤਲਬ ਫੇਸ ਕੁਆਲਿਟੀ ਚੈੱਕ ਕਰ ਲਓ ਬੱਚੀ ਦੀ, ਜਰਸੀ ਪਿਓਰ ਆਈ, ਬਹੁਤ ਸੋਹਣੀ ਫੇਸ ਕੁਆਲਿਟੀ ਆ ਗਈ ਬੱਚੀ ਦੀ ਤੇ ਜਮਾ ਸਰੀਰ ਦੀ ਵੀ ਬਣਤਰ ਫੁੱਲ ਜਰਸੀ ਵਾਲੀ ਹੈ ਨਾ।
ਹਾਂ ਹਾਂ ਜੀ, ਬਾਹਲੀ ਬਰੀਕੀ ਆ,
ਇੱਥੋਂ ਤੁਹਾਨੂੰ ਥਣਾ ਦੀ ਜੱਜਮੈਂਟ ਕਰਾ ਦਾਂ, ਬਣਤਰ ਚਾਰ ਥਾਨੇ ਗਾਜੀ ਰੰਗ ਚ, ਵੱਖਰੀ ਦੀ ਫੋਟਸਾਂ ਕੋਈ ਨਹੀਂ ਹੈਗੀ।
ਥਣ ਵੀ ਬੜਾ ਚੰਗਾ ਨਜਾਇਜ਼ ਆ। ਹਾਂ
ਠੀਕ ਆ, ਕਢਾ ਬਾਈ ਫਿਰ ਗੇੜਾ। ਲਗਭਗ 8-9 ਕੋਈ 7 ਮਹੀਨਿਆਂ ਦੀ ਬੱਚੀ ਹੋਊਗੀ। ਜਦ ਮੱਥੇ ਟੋਆ ਟੋਆ ਬੜਾ ਪੈਂਦਾ ਨਾ ਮੱਥੇ 'ਚ ਵੀਰੇ ਨਾ, ਟੋਆ ਟੋਆ ਬੜਾ ਪੈਂਦਾ ਨਾ।
ਹਾਂ, 8 ਮਹੀਨਿਆਂ ਦੀ ਬਸ ਹੈਂ। ਹਾਂ, ਬੋਦੀ ਬਾਦੀ ਵੀ ਬਹੁਤ ਆ ਹਜੇ, ਜਿਵੇਂ ਛੋਟ ਹੋਈ ਆ ਬੱਸੀ।
ਕਢਾ ਲਾ ਗੇੜਾ ਉਧਰੋਂ, ਕੋਈ ਚੱਕਰ ਨਹੀਂ। ਲੈ ਇੱਥੋਂ ਮਿੱਤਰੋ ਨਿਗਾਹ ਮਾਰ ਲਓ ਬੈਕ ਸਾਈਡ ਤੋਂ। ਤੇ ਕੀ ਫਿਰ ਆਪਾਂ ਇਹਦਾ ਡਿਮਾਂਡ ਕਰਦੇ ਹਾਂ?
ਇਹਦਾ 15,000
ਇਹਦਾ 15 15 ਜੋ ਮਾਨਤਨ ਹੋ ਜੂ ਨਾ।
ਹੋ ਜੂਗਾ, ਹੋ ਜੂਗਾ।
ਠੀਕ ਹੈ, ਲੈ ਚੱਲ। ਪਰ ਚੰਗੀ ਆ ਬੱਚੀ, ਬਰੀਕੀ ਬਰੀਕੀ ਦੇਖੋ, ਸਾਰੇ ਸਰੀਰ ਤੇ ਜਿਹੜਾ ਮਤਲਬ ਨਜ਼ਰ ਆਉਂਦਾ ਸਾਰਾ।
ਹਾਂ
ਚੰਗੀ ਆ ਬੱਚੀ ਕੁੱਲ ਮਿਲਾ ਕੇ। ਬਾਕੀ ਦੇਖੋ ਜਿਹੜਾ ਭਰਾ ਲੈ ਕੇ ਜਾਊ ਉਹਦਾ ਮਨ ਖੜਨਾ ਚਾਹੀਦਾ ਵੀ ਕਿੱਦਾਂ।
ਹਾਂ ਹਾਂ,
ਤੇ ਅੱਗੇ ਅੱਗੇ ਆਪਣੇ ਕੋਲੇ 5 ਨੰਬਰ ਤੇ 6 ਨੰਬਰ ਕੱਟੀ।
ਆਖਰ ਮੈਂ ਤਾਂ ਮਨ ਦੀ ਗੱਲ ਆ।
ਮਨ ਦੀ ਗੱਲ ਆ ਵੀਰੇ ਨਾ, ਉਹ ਜਿਵੇਂ ਕਈ ਵਾਰ ਤਾਂ ਕੋਈ ਮਹਿੰਗਾ ਪਸ਼ੂ ਵੀ ਨਹੀਂ ਫਿੱਟ ਬਹਿੰਦਾ ਹੈਗਾ ਤੇ ਕਈ ਵਾਰ ਘੱਟ ਰੇਟ ਵਾਲਾ ਹੀ ਜਿਹੜਾ ਪਸ਼ੂ।
ਹਾਂ, ਪਾ ਸਾਰੀਆਂ ਦੇ ਲੋਟ ਆ।
ਭਾਅ ਠੀਕ ਹੈ, ਜਾਇਜ਼ ਹੈ ਨਾ।
ਹਾਂ
ਬਾਕੀ ਰੰਗ ਬਰੰਗੇ ਬੱਚੀਆਂ ਚੰਗੇ ਆ ਟੋਟਲ।
ਹਾਂ ਜੀ ਹਾਂ,
ਚੰਗੀ ਆ ਬੱਚੀ ਕੁੱਲ ਮਿਲਾ ਕੇ ਮਿੱਤਰੋ ਸਾਰੀਆਂ ਬਾਈ ਕੋਲ ਤੇ।
ਬੱਸੀਆਂ ਵੀ ਬਾਹਲੀਆਂ ਚੰਗੀਆਂ ਨੇ, ਸੋਹਣੀਆਂ, ਚੌਂਕ ਚੁੰਕ।
ਹਾਂ, ਚਮਕ ਚਮਕ ਬੜੀ ਆ ਨਾ।
ਹਾਂ,
ਠੀਕ ਆ। ਤੇ ਅੱਗੇ ਅੱਗੇ ਆਪਣੇ ਕੋਲ 5 ਨੰਬਰ ਕੱਟੀ ਵੀਰੇ, ਇਹ ਕਿੰਨੀ ਕੁ ਉਮਰ ਦੀ ਹੈਗੀ ਲਗਭਗ ਜੀ?
ਇਹ ਵੀ 9 ਮਹੀਨਿਆਂ ਦੀ ਹੋਊ ਮੇਰੇ ਹਿਸਾਬ 'ਚ।
9 ਕੁ ਮਹੀਨੇ ਦੀ ਲਗਭਗ, ਬਸ ਸਾਲ ਦੇ ਘਰਾਂ 'ਚ, ਬਸ ਸਾਲ ਤੋਂ ਮਹੀਨਾ ਵੀ ਘੱਟ ਹੋ ਗਈ, 2 ਮਹੀਨੇ।
ਹਾਂ ਹਾਂ, ਲਿਆਂਦੀਆਂ ਨੇ ਕਿਹੜਾ ਹੁਣ ਪੱਕਾ ਇਹਨਾਂ ਦਾ ਪਤਾ ਯਾਰ, ਐਵੇਂ ਆਪਾਂ ਝੂਠ ਮਾਰੀ ਜਾਈਏ ਮਾਰੀ ਜਾਈਏ।
ਹਾਂ, ਉਹ ਕਿਹੜਾ ਕੋਈ ਇੱਥੋਂ ਥਣਾ ਦੀ ਜੱਜਮੈਂਟ ਕਰ ਲਓ ਮਿੱਤਰੋ। ਤੇ
ਹਾਂ,
ਤੇ ਜਿਹੜੀ ਆਹ ਲਾਸਟ ਕੱਟੀ, ਇਹ ਕਿੰਨੀ ਕੁ ਉਮਰ ਦੀ ਆ?
ਇਹ ਹੈਗੀ ਆ ਸਾਲ ਦੇ ਨੇੜੇ, ਸਾਲ ਦੂਈ ਹੋਊ ਮੇਰੇ ਹਿਸਾਬ 'ਚ।
ਇਹਦਾ ਸਾਲ ਤੋਂ ਮਹੀਨਾ ਉੱਤੇ ਵੀ ਹੋ ਸਕਦੀ ਨਾ, ਥੱਲਿਓਂ ਬੜੀ ਚੰਗੀ ਆ ਨਾ ਵੀਰੇ।
ਹਾਂ, ਬਾਹਲੀ ਝੋਲੀ ਝਾਲੀ ਚੰਗੀ ਆ ਬਾਹਲੀ, ਸਿੰਘ ਸੁੰਗ ਵੀ ਹੋਰ ਵੀ।
ਇੱਥੋਂ ਚੈੱਕ ਕਰ ਲਓ। ਬਾਕੀ ਬਾਈ ਨੂੰ ਵੀ ਚੰਗਾ ਕੱਟੀ ਹੈ ਨਾ।
ਹਾਂ,
ਕੱਲ ਇੱਧਰੋਂ ਮਾੜੀ ਦਿਖਾ ਦੇ ਨਾਲ ਲਈ ਕੱਢ ਕੇ।
ਇਹ ਆ ਮੂਰੀਆਂ ਜਿਹੀਆਂ ਤੋਂ ਡਰਦੀਆਂ ਨੇ ਤੇ ਸੰਗਲੀਆਂ ਪਾਈਆਂ ਹੋਈਆਂ
ਹਾਂ, ਮੂਹਰਿਆਂ ਦੇ ਡਰਦੇ ਹੋਣੇ ਆ। ਇਹਨਾਂ ਦੋਨਾਂ ਦਾ ਕੀ ਮੁੱਲ ਕਰਨਾ ਫਿਰ ਆਪਾਂ, ਕਿੰਨਾ ਕਿੰਨਾ?
ਇਹਨਾਂ ਦਾ?
ਹਾਂ,
ਇਹਦਾ ਤਾਂ ਕਰਦੇ ਆ 15,000।
ਪਰਲੀ ਦਾ?
ਹਾਂ।
ਠੀਕ ਆ। ਤੇ ਇਹਦਾ?
ਇਹਦਾ 21,000।
ਇਹਦਾ 21,000 ਮੁੱਲ ਆ, ਇਹ ਚੋਂ ਵਾਧਾ ਘਾਟਾ ਹੋ ਜਾਊਗਾ ਤੇ ਉਹਦਾ 15 ਚ ਵਾਧਾ ਘਾਟਾ ਹੋ ਜਾਊਗਾ।
ਹਾਂ, ਹੋ ਜੂ ਮਾਨ ਤਾਨ, ਜੇ ਇਕੱਠੀਆਂ ਲਿਜਾਣੀਆਂ ਤਾਂ ਵੀ ਹੋ ਜਾਊ ਜੀ।
21 ਤੇ 5 26 ਤੇ 10 36 ਹੋ ਗਿਆ ਦੋਨਾਂ ਦਾ।
ਹਾਂ,
35 ਕਰ ਦੂ ਜੋੜੇ ਦਾ? ਜੋੜੇ ਦਾ ਇਕੱਠਾ
35 ਦਾ ਚੱਲ 35 ਕਰਦੇ ਯਾਰ, ਕੋਈ ਗੱਲ ਨਹੀਂ, 35 ਕਰਦੇ।
ਚੁੱਪ ਜੇ ਨਾ ਕਰ, ਕੋਈ ਨਹੀਂ, ਹਜ਼ਾਰ ਹੀ ਕਿਹਾ, ਕੋਈ ਬਾਹਲਾ ਨਹੀਂ ਤੈਨੂੰ ਮੈਂ ਕਿਹਾ। 35 ਚੋਂ ਵੀ ਤੁਹਾਡਾ ਛੋਟ ਛੱਪਾ ਮਾਨਤਾਨ ਬਾਈ ਕਰ ਦੂਗਾ।
ਹਾਂ
ਜੇ ਕੱਲੀ ਕੱਲੀ ਮਿੱਤਰੋ ਲੈ ਕੇ ਨਹੀਂ ਤਾਂ ਬਾਈ ਉਹ ਸਾਨੂੰ ਦੇ ਦੂਗਾ। ਬਾਕੀ ਖਾਸ ਗੱਲ ਬਾਈ ਦੀ ਇਹ ਹੁੰਦੀ ਹੈਗੀ ਹਰ ਇੱਕ ਵੀਡੀਓ 'ਚ ਵੀ ਰੇਟ ਵਿੱਚ ਹੁੰਦੇ ਆ ਤੇ ਹੁੰਦੇ ਜਾਇਜ਼ ਆ ਬਿਲਕੁਲ।
ਹਾਂ,
ਤੇ ਤਕਰੀਬਨ ਤੁਸੀਂ ਇਹੀ ਹਿਸਾਬ ਨੋਟ ਕਰ ਲਓ ਵੀ ਜਿੰਨੇ ਕੁ ਪਸ਼ੂ ਆਪਾਂ ਵੀਡੀਓ 'ਚ ਪਾਉਣੇ ਹੈਗੇ ਤੇ ਕਦੇ ਵੀ ਦੁਬਾਰਾ ਪਸ਼ੂ ਇੱਕ ਪਸ਼ੂ ਦੁਬਾਰਾ ਵੀਡੀਓ 'ਚ ਨਹੀਂ ਪਾਉਣ ਦੀ ਲੋੜ ਪਈ, ਕਿਉਂਕਿ ਜੇ ਰੇਟ ਜਾਇਜ਼ ਹੁੰਦੇ ਤਾਂ ਹੀ ਬਾਈ ਦਾ ਉਹ ਸੇਲ ਹੋ ਜਾਂਦਾ ਨਾ।
ਸਾਰੀਆਂ ਦੇ ਬਾਈ ਯਾਰ ਭਾ ਜਮਾ ਐਨ ਜਾਇਜ਼ ਹੀ ਆ ਗਏ, ਕੋਈ ਕਿਸੇ ਦਾ ਉਹ ਨਹੀਂ।
ਹਾਂ,
ਬੱਸੀਆਂ ਵੀ ਸਾਰੀਆਂ ਦੇਖ, ਆ ਵੀ ਜਰਸੀ ਆ ਪਿਓਰ ਜਮਾ।
ਹਾਂ, ਚੰਗੀਆਂ ਵੱਛੀਆਂ ਆ ਗਈਆਂ।
ਹੈਂ, ਹਾਂ,
ਬਾਕੀ ਇਹਦਾ ਕਿੰਨਾ ਆਪਾਂ ਕਰਿਆ 2 ਨੰਬਰ ਮੁੱਲ? 17 17 ਨਾ।
ਇਹਦਾ ਵੀ 17, ਇਹਦਾ ਵੀ 17, ਇਹਦਾ 15।
ਹਾਂ, ਇਹਦਾ ਵੀ 17 ਤੇ ਇਹਦਾ 15 ਕਰਿਆ ਆਪਾਂ। ਰੇਟ ਵੀ ਜਾਇਜ਼ ਆ ਹਰਾ ਕੋਈ ਬਰੀਡ ਦੇ ਹਿਸਾਬ ਨਾਲ 15 17 ਚ ਤਾਂ ਅੱਜ ਆਉਂਦਾ ਵੀ ਕੀ ਹੈਗਾ।
ਹਾਂ, ਠੰਡੀਆਂ ਠੁੰਡੀਆਂ ਬੱਸੀਆਂ ਵਾਲੀਆਂ।
ਹਾਂ, ਚੰਗੀਆਂ ਗਈਆਂ ਨਾ ਜੇ ਥੋੜੀ ਕੋਈ।
ਹਾਂ ਹਾਂ, ਇਹਦਾ ਯਾਰ ਹਜੇ ਤੂੰ ਐ ਮੰਨ ਲਾ 3-4 ਮਹੀਨੇ ਸਾਂਭ ਕੇ ਟੀਕਾ ਭਾਲ ਲੂ, ਜਿਵੇਂ ਹੁਣ ਸਮਾਈ ਆ ਇਹਦੀ, ਜੇ ਗਾਹਾਂ ਹੋਵੇ, ਜੇ ਗਾਹਾਂ ਹੋਵੇ ਸਮਾਈ ਵਧੀਆ।
ਹਾਂ, ਇਹ ਭਰਾ ਲੂ ਤਿੰਨ ਚਾਰ ਠੀਕ ਨੇ ਜਰਾ। ਸਹੀ ਗੱਲ ਆ। ਚਲੋ ਬਾਈ ਦਾ ਪਿੰਡ ਮਿੱਤਰੋ ਆ ਗਿਆ ਢਿੱਲਵਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਲਾ ਗਿਆ। 9803142119 ਬਾਈ ਦਾ ਸੰਪਰਕ ਨੰਬਰ ਲੈ। ਕੱਟਾਂ ਦੀ ਨਿਗਾਹ ਫੇਰ ਮਾਰ ਲਓ। 35,000 ਚ ਤੁਹਾਨੂੰ ਜੋੜਾ ਮਿਲ ਜੂਗਾ, ਕੱਲੀ ਕੱਲੀ ਦਾ ਤੁਹਾਨੂੰ ਉਹ ਜਿਹਾ ਮਾਨਤਨ ਹੋ ਜੂ, ਦੋਨਾਂ ਦਾ ਮਾਨਤਨ ਤੁਹਾਡਾ ਵੱਖਰਾ ਹੋ ਜੂਗਾ ਨਾ। ਠੀਕ ਆ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।